ਫਿਲਾ ਗੁਰਦਾਸਪੁਰ ਦੇ ਥਾਣਾ ਪੈਣੀ ਮੀਆਂ ਖਾਨ ਦੇ ਅੰਦੀਮ ਆਉਂਦੇ ਪਿੰਡ ਮੋਤਪੁਰਾ ਦੇ ਵਿੱਚ ਵਿਯੋਤਾ ਹਸਮਨਪ੍ਰੀਤ ਕੋਰ ਦੀ ਭੇਤ ਪਰੇ ਹਲਾਤਾਂ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਜਦ ਕਿ ਮ੍ਰਿਤਕ ਦੇ ਪਿਪਕੇ ਪਰਿਵਾਰ ਨੇ ਸੋਹਰੇ ਪਰਿਵਾਰ ਤੇ ਕਤਲ ਦੇ ਦੋਸ਼ ਲਗਾ ਕੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਇੱਕ ਜਿਹੜੀ ਬੇਟੀ ਦੀ ਡੈਥ ਹੋਈ ਆ ਤੁਹਾਡੀ ਕੀ ਲੱਗਦੀ ਤੇ ਨਾਂ ਕੀ ਉਹਦਾ ਸਮਨਪ੍ਰੀਤ ਤੁਹਾਡੀ ਕੀ ਲੱਗਦੀ ਮੇਰੀ ਬੇਟੀ ਕੀ ਗੱਲ ਹੋਈ ਆ ਪਸੰਦ ਸਰ ਕੀ ਕਿ ਕਿਸਤਾ ਇਹਨਾਂ ਨੇ ਮੈਨੂੰ ਕੋਤਨੀਂ ਇੰਨਾ ਹੀ ਮਾਰੀ ਆ ਕਹਿੰਦੇ ਮਾਰਦੇ ਨਹੀਂ ਮਾਰ ਦਿੱਤੀਆਂ ਨੇ ਵਿਆਹ ਨੂੰ ਇੱਥੇ ਆਈ ਨਾ ਤਿੰਨ ਸਾਲ ਹੋ ਗਏ ਬੱਲੀਰਾ ਮਾਨ ਤੁਹਾਨੂੰ ਕਿਦੋਂ ਪਤਾ ਲੱਗਦਾ ਕਿ ਜਿਹੜੀ ਮੌਤ ਹੋ ਗਈ ਆ ਦੀ ਹਨ ਸੋਰਾ ਤੇ 3 ਵਜੇ ਲੱਗਾ ਪਤਾ ਇਹ ਕੀ ਗੱਲ ਹੈ ਹਜੇ ਕੋਈ ਨਹੀਂ ਪਤਾ ਚੱਲਿਆ ਇਹ ਆ ਦੇਖਦੇ ਆਂਦੇ ਭੀੜ ਪਈ ਤੇ ਕਦੇ ਆਂਦੇ ਕੁਛ ਹੋਇਆ ਕਦੇ ਆਂਦੇ ਕੁਛ ਹੋਇਆ ਵੇ ਇਹਨਾਂ ਰਗਾ ਕੁੱਟੀਆਂ ਰਗਾ ਕੁੱਟੀਆਂ ਰਗਾ ਤੇ ਲੀਲ ਪੇ ਰਗਾ ਮਗਿਆਂ ਨਾ ਲੜਦੇ ਰਹਿੰਦੇ ਇੱਕ ਦੂਜੇ ਨੂੰ ਮਾਰਦੇ ਰਹਿੰਦੇ ਸੀ ਦੋ ਤਿੰਨ ਵਾਰੀ ਅੱਗੇ ਵੀ ਗਈ ਸੀ ਤੇਰੇ ਲੜ ਲੋੜ ਕੇ ਮਾਰਦਾ ਬੜਾ ਹੈ ਨਸੇ ਪਤੇ ਕਰਦਾ ਬਹੁਤ ਜ਼ਿਆਦਾ ਕਰਦਾ ਚਿੱਟੇ ਖਾਂਦਾ ਸਭ ਕੁਝ ਖਾਈ ਜਾਂਦਾ ਹੈ ਕਿਹੜੀ ਪਤਾ ਨਹੀਂ ਕੀ ਗਲਤੀ ਕੋਈ ਹੋਈ ਕੀ ਨਹੀਂ ਹੋਈ ਬੇਟੀ ਕੋ ਪਤਾ ਨਹੀਂ ਕੀ ਹੋਇਆ ਕੀ ਚੱਕਰ ਕੀ ਬਣਿਆ ਨਹੀਂ ਸਾਨੂੰ ਦੱਸਿਆ ਨਹੀਂ ਉਹਨੇ ਕਦੇ ਨਹੀਂ ਦੱਸਿਆ ਹੈਗਾ ਨਹੀਂ ਪਹਿਲਾਂ ਕੋਈ ਨਹੀਂ ਦੱਸਿਆ ਉਹ ਮੰਗੇ ਤੇ ਨਹੀਂ ਕਰਦੇ ਕੋਈ ਕੇ ਚੀਜ਼ ਦੀ ਹੁਣ ਆਨਕ ਤੰਗੀ ਦੇ ਐਂਡ ਆ ਬਈ ਗੁੱਡੀ ਉਹਨਾਂ ਦੇ ਤੂੰ ਦਾਜ ਲੈ ਆਪਣਾ ਹਿੱਸਾ ਲੈ ਆਪਣੀ ਪਹਿਜੀ ਨਾਲ ਹੁਣ ਤੰਗੀ ਦੇ ਐਂਡ ਆ ਬਈ ਮਾਰਨ ਕੁੱਟਣ ਦੇ ਆ ਪਿਆ ਹੀ ਫਿਰ ਮੇਰੇ ਕੋਈ 6 ਮਹੀਨਾ ਹੋ ਗਿਆ ਨਾ ਮੈਨੂੰ ਫੋਨ ਆਇਆ ਨਾ ਮੈਂ ਕੀਤਾ ਫਿਰ ਅਸੀਂ ਵੀ ਦਖਲ ਜ਼ਰੂਰ ਕੀਤੀ ਹੈ ਅਸੀਂ ਵੀ ਦਖਲ ਕੀਤੀ ਵੀ ਦਖਲ ਕੀਤੀ ਸਰ ਇਹ ਥੋੜਾ ਕੇ ਇਹਨਾਂ ਨੂੰ ਮਾਰੀ ਦਿਓ ਤੁਸੀਂ ਕੁੜੀ ਕਾਦੀ ਹਰ ਨਾਂ ਨਿਸ਼ਾਨੀ ਮਿਟਾ ਦਿਓ ਤੁਸੀਂ ਤੁਸੀਂ ਹੁਣ ਕੋਈ ਲਿਖਾਏ ਆਪਣੇ ਜੀ ਲਿਖਾਏ ਕੀ ਮੰਗ ਕੇ ਸਾਹਿਬ ਜੀ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਲੜਕੀ ਸੁਮਨਪ੍ਰੀਤ कौर ਦੀ ਮੌਤ ਹੋ ਗਈ ਹੈ ਤੇ ਅਸੀਂ ਮੌਕੇ ਤੇ ਪੁੱਜੇ ਡੈੱਡ ਬਡੀ ਇੱਥੇ ਆ ਤੇ ਪੋਸਟਮਾਰਟਮ ਕਰਵਾ ਰਹੇ ਹਾਂ ਜੋ ਵੀ ਹਾਲਾਤ ਸਾਹਮਣੇ ਉਸ ਮੁਤਾਬਕ ਕਾਰਵਾਈ ਕਰਾਂਗੇ ਤਾਂ ਕੀ ਘਟਨਾ ਸੀ ਪੁਛਕਿਛ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਆਣਗੇ ਦੱਸਾਂਗੇ ਕੋਈ ਸਟੇਟਮੈਂਟ ਦਿੱਤੀ ਗਈ ਹੈ ਫਿਲਹਾਲ ਫਿਲਹਾਲ ਹਜੇ ਕੋਈ ਨਹੀਂ ਸਟੇਟਮੈਂਟ ਅਸੀਂ ਫ੍ਰੈਂਸਿਕ ਟੀਮ ਨੂੰ ਮੌਕੇ ਤੇ ਬੁਲਾਇਆ ਹੈ ਤੇ ਉਹਨਾਂ ਨੇ ਆਪਣਾ ਨਿਰੇਖਣ ਕੀਤਾ ਹੈ ਉਸ ਤੋਂ ਮੁਤਾਬਿਕ ਅਸੀਂ ਇਹਨਾਂ ਦਾ ਪੋਸਟਮਾਰਟਮ ਕਰਵਾਵਾਂਗੇ ਜੋ ਵੀ ਹਾਲਾਤ ਸਾਹਮਣੇ ਆਣਗੇ ਉਸ ਮੁਤਾਬਿਕ ਕਾਰਵਾਈ ਕਰਾਂਗੇ ਅਰਸਾ ਪਹਿਲਾਂ ਵਿਆਹ ਹੋਇਆ ਸੀ ਤੇ ਬਾਕੀ ਆ ਹੁਣ ਥੋੜਾ ਜਿਹਾ ਹੀ ਚਿਰ ਹੋਇਆ ਵੀ ਇਹ ਰੋਲਾ ਰਪਾਏ ਨਾਲ ਦਾ ਪੈਣ ਲੱਗਾ ਹੈ ਤੇ ਇੱਥੋਂ ਤੱਕ ਗੱਲਾਂ ਪਹੁੰਚੀਆਂ ਆ ਪਾਪਾ ਜੀ ਇੰਨਾ ਨਹੀਂ ਪਤਾ ਕਿਹੜੀ ਗੱਲ ਦਾ ਕਿਹੜੀ ਤਾਂ ਨਹੀਂ ਆ ਉਹ ਹੁਣ ਇਹ ਵਹਾਂ ਤੇ ਨਾ ਜੇ ਨਾ ਨੇ ਫੋਨ ਕੀਤਾ ਵੀ ਮਲਕੀ ਤੁਹਾਡੀ ਕੁੜੀ ਦੀ ਡੈਥ ਹੋ ਗਈ ਉਹ ਵੀ ਸਾਨੂੰ ਨਹੀਂ ਫੋਨ ਕੀਤਾ ਕਿਸ ਦੇ ਫੋਨ ਤੇ ਫੋਨ ਕੀਤਾ ਲਾਗ ਗਵਾਂਡੀਆਂ ਦੇ ਤੇ ਕਿਦਾਂ ਉਹਦੀ ਮੌਤ ਹੋ ਗਈ ਆ ਤੇ ਐ ਸਾਰੇ ਉੱਠੇ ਆ ਸਾਡੇ ਘਰ ਇਹ ਦੋ ਦਿਨ ਪਹਿਲਾਂ ਹਲਾ ਕਰਕੇ ਗਿਆ ਹੀ ਇਹ ਸਮਾਨ ਤੁਨ ਤੋੜਪਨ ਕਰਕੇ ਗਿਆ ਪੂਰੀ ਜੀ ਇਹੋ ਹੀ ਮੁੰਡਾ ਬੱਲੀ ਮਾਣੀ ਸਾਡਾ ਕੁੜੀ ਦਾ ਘਰ ਵਾਲਾ ਜਿਹੜਾ ਸੀ ਤੇ ਛੱਟ ਲਾਈ ਆ ਵੇਖੋ ਛੱਟ ਵੀ ਲੱਗੀ ਹੋਈ ਹੈ ਪੱਟੀ ਲੱਗੀ ਹੋਈ ਲਾ ਦੇ ਚੌਥੇ ਸਾਂਹ ਖੜਿਆ ਵਾ ਦਵਾਈ ਲੈਣ ਇਹਨਾਂ ਨੂੰ ਇਹ ਕੀ ਲੱਗਦੇ ਤੁਹਾਡੇ ਇਹ ਮੇਰੀ ਮਾਸੀ ਜੀ ਛੋਟੀ ਛੱਟ ਕਿਸ ਗੱਲ ਤੋਂ ਲੱਗੀ ਹੈ ਇਹ ਸਾਡੇ ਗੜ ਪੇ ਜਾ ਕੇ ਘਰ ਜਾ ਕੇ ਗੜ ਪਏ ਸੀ ਜਾਤਰ ਲਾ ਕੇ 12 13 ਮੁੰਡੇ ਲੈ ਕੇ ਗੜ ਪਿਆ ਆਏ ਕਿ ਇਹ ਕੀ ਕਰਨ ਕਿਹੜੀ ਗੱਲ ਹੋ ਗਈ ਇਹ ਕੁੜੀ ਨੂੰ ਇਹਨੇ ਕੁੱਟਿਆ ਸੀ ਕੁੜੀ ਨੂੰ ਕੁੱਟ ਕੇ ਤੇ ਇਹਨੇ ਸਾਡੇ ਕੋਲ ਖਲਤਾ ਤੇ ਅਸੀਂ ਕੁੜੀ ਨੂੰ ਆਪਣੇ ਘਰ ਰੱਖਿਆ ਸੀ ਤੇ ਕੁੜੀ ਨੂੰ ਇਹ ਮੁਰਕੇ ਲੈਣ ਗਿਆ ਸੀ ਅਸੀਂ ਕੁੜੀ ਨਹੀਂ ਕੱਲੀ ਤੇ ਇਹ ਜਾ ਕੇ ਮੁੜ ਕੇ ਉਧਰੋਂ ਇਦਾਂ ਹੀ ਵਾਪਸ ਆ ਕੇ ਆਪਣੀ ਮਾਤਾ ਨੂੰ ਨਾਮ ਲੈ ਕੇ ਮੁੰਡੇ ਲੈ ਗਿਆ ਚਾਰ ਪੰਜ ਇਹਨੇ ਜਾ ਕੇ ਜਾ ਕੇ ਉੜਪਨ ਕੇ ਤੇ ਸਮਾਨ ਤੋੜਿਆ ਨਾਲੇ ਸੱਟ ਲਾਈ ਸਾਰੇ ਜਿਹਾਂ ਦੇ ਹੱਥੀ ਪੇ ਜਾ ਗਏ। ਸਾਨੂੰ ਪਤਾ ਨਹੀਂ ਕਿਹੜੀ ਗੱਲ ਦਾ ਵਾ ਇਹਨੇ ਕਿਉਂ ਕੁੱਟਮਾਰ ਕਰਦਾ ਵਾ ਤੇ ਇਥੋਂ ਤੱਕ ਕਿਉਂ ਇਹ ਡਿਆ ਕਰਨੇ ਤਾਂ ਨੇ ਕੰਮ ਤੇ ਹੁਣ ਇਹਨੇ ਆ ਕੰਮ ਕੀਤਾ ਵਾ ਤੇ ਹੁਣ ਇਹ ਇਨਸਾਫ ਲੈਣਾ ਚਾਹੁੰਦੇ ਆ ਵੀ ਪਹਿਲਾਂ ਪੋਸਟਮਾਰਟਮ ਕਰਾਉਣਾ ਵਾ ਪੋਸਟਮਾਰਟਮ ਕਰਾ ਕੇ ਜਿਹੜੀ ਜੇ ਕੋਈ ਵਿੱਚ ਕੁੜੀ ਦੇ ਕੋਈ ਕੋਈ ਵੀ ਕੰਪਲੀਟ ਹੁੰਦੀ ਆ ਵੀ ਸੱਟ ਮੱਟ ਲੱਗੀ ਹੋਈ ਆ ਫਿਰ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ। ਆਪਾਂ ਕੋਈ ਇਹਨਾਂ ਨੂੰ ਸਾਰਾ ਕੁਝ ਦੱਸਿਆ ਪੁਲਿਸ ਕਾਰਵਾਈ ਕਰ ਰਹੀ ਹੈ ਆਪਣੀ। ਮੰਗ ਇਨਸਾਫ ਲੈਣਾ ਚਾਹੁੰਦੇ ਆਂ ਆਪਾਂ ਪੋਸਟਮਾਰਟ ਕਰਾਉਣਾ ਵਾ লাশ ਆਪਾਂ ਸੰਸਕਾਰ ਕਰਾਂਗੇ ਆਪੇ ਹੀ ਹੋਏ ਗੱਲ ਨਹੀਂ ਉੱਥੇ ਜਾ ਕੇ ਪੋਸਟਮਾਰਟ ਜੇ ਜੋ ਵੀ ਗੱਲਬਾਤ ਹੁੰਦੀ ਆ ਤੇ ਫਿਰ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਚੜ੍ਹ ਤੋਂ ਚੜ੍ਹ ਕਾਰਵਾਈ ਕੀਤੀ ਜਾਵੇ ਇਹਨਾਂ ਤੇ